Mansa ਦੇ ਘਰਾਂਗਣਾ ਪਿੰਡ 'ਚ ਦਲਿਤ ਨੌਜਵਾਨ ਸੁਖਚੈਨ ਸਿੰਘ ਪਾਲੀ ਦਾ ਕਤਲ ਹੋਇਆਗਾ। ਇਹ ਕਤਲ ਇਸ ਘਰ ਦੀ ਪਿਛਲੀ ਗਲੀ 'ਚ ਹੋਇਆ, ਪਰ ਉਸ ਤੋਂ ਬਾਅਦ ਲਾਸ਼ ਇਸ ਘਰ ਦੇ ਅੰਦਰ ਲਿਆਂਦੀ ਗਈ ਸੀ। ਪੰਜਾਬ ਪੁਲਿਸ ਬਕਾਇਦਾ ਇਸ ਘਰ ਦੇ ਸਾਹਮਣੇ ਤਾਇਨਾਤ ਕੀਤੀ ਗਈ ਆ, ਘਰ ਨੂੰ ਲੌਕ ਲੱਗਿਆ ਹੋਇਆ। ਇਸੇ ਘਰੋਂ ਹੀ ਲਾਸ਼ ਬਰਾਮਦ ਕੀਤੀ ਗਈ ਸੀ। ਦਲਿਤ ਨੌਜਵਾਨ ਸੁਖਚੈਨ ਸਿੰਘ ਪਾਲੀ ਦੀ ਲੱਤ ਕੱਟੀ ਗਈ, ਉਸ ਤੋਂ ਬਾਅਦ ਮਿਲ ਨਹੀਂ ਰਹੀ ਸੀ, ਪਰ ਹੁਣ ਪੁਲਿਸ ਨੇ ਲੱਤ ਬਰਾਮਦ ਕੀਤੀ ਹੈ। ਪਰਿਵਾਰ ਦੀ ਮੰਗ ਸੀ ਕਿ ਪੂਰਾ ਸਰੀਰ ਸੌਂਪਿਆ ਜਾਵੇ, ਉਸ ਤੋਂ ਬਾਅਦ ਹੀ ਉਹ ਸੰਸਕਾਰ ਕਰਨਗੇ, ਪਰ ਅਜੇ ਤੱਕ ਵੀ ਪਰਿਵਾਰ ਨੇ ਅੰਤਿਮ ਸੰਸਕਾਰ ਨਹੀਂ ਕੀਤਾ, ਕਿਉਂਕਿ ਪਰਿਵਾਰ ਮੰਗ ਕਰ ਰਿਹਾ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ। ਛੇ ਦੋਸ਼ੀ ਪੰਜਾਬ ਪੁਲਿਸ ਨੇ ਨਾਮਜ਼ਦ ਕੀਤੇ ਨੇ। ਪੰਜਾਬ ਪੁਲਿਸ ਨੇ ਜੋ ਕੇਸ ਦਰਜ ਕੀਤਾ ਉਹ ਛੇ ਲੋਕਾਂ ਦੇ ਖਿਲਾਫ ਕੀਤਾ, ਜਿਹਦੇ 'ਚ ਅਹਿਮ ਮੁਲਜ਼ਮ ਨੇ, ਜਿਹੜੇ ਮੁੱਖ ਮੁਲਜ਼ਮ ਨੇ ਹਰਦੀਪ ਸਿੰਘ ਤੇ ਬਿੱਟਾ ਸਿੰਘ ਨੇ, ਬਾਕੀ ਹੋਰ ਮੁਲਜ਼ਮ ਵੀ ਨੇ। ਇਸ ਘਰ ਦੇ ਅੰਦਰ ਹੀ ਉਹ ਲਾਸ਼ ਸੀਗੀ ਜਿੱਥੋਂ ਆ ਕੇ ਇਸ ਪਰਿਵਾਰ ਨੇ, ਦਲਿਤ ਪਰਿਵਾਰ ਨੇ ਬਰਾਮਦ ਕੀਤੀ। ਆਪਣੇ ਆਪ ਦੇ ਅੰਦਰ ਜਿਹੜੀਆਂ ਇਹ ਥਾਵਾਂ ਨੇ ਉਹ ਗਵਾਹੀ ਭਰ ਰਹੀਆਂ ਨੇ ਕਿ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਦੀ ਜਾਤੀਗਤ ਹਿੰਸਾ ਹੋ ਰਹੀ ਹੈ, ਪੰਜਾਬ ਦੇ ਅੰਦਰ ਕ੍ਰਾਈਮ ਕਿੰਨਾ ਵਧਿਆਗਾ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਇਹ ਥਾਵਾਂ ਬਿਆਨ ਕਰ ਰਹੀਆਂ ਨੇ। ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਬੋਲਣ ਦੀ ਲੋੜ ਨਹੀਂ। ਇੱਥੇ ਇੱਕ ਵੱਡਾ ਜ਼ੁਲਮ ਹੋਇਆਗਾ, ਉਸ ਜ਼ੁਲਮ ਤੋਂ ਬਾਅਦ ਪੰਜਾਬ ਪੁਲਿਸ ਹਰਕਤ ਚ ਆਈ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਮੰਗ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ ਕਿ ਇਨਸਾਫ ਮਿਲਣਾ ਚਾਹੀਦਾ। ਅਗਰ ਇਨਸਾਫ ਨਹੀਂ ਮਿਲੂਗਾ ਤਾਂ ਉਹਨਾਂ ਦਾ ਧਰਨਾ ਬਰਕਰਾਰ ਰਹੂਗਾ। ਹੋਰ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ ਜਾਂ ਦਲਿਤ ਭਾਈਚਾਰੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹ ਮਾਨਸਾ 'ਚ ਜੁਟਣਾ ਸ਼ੁਰੂ ਹੋ ਗਈਆਂ ਨੇ। ਮਾਨਸਾ ਦੇ ਡੀਸੀ ਦਫ਼ਤਰ 'ਚ, ਮਾਨਸਾ ਦੇ ਸਿਵਲ ਹਸਪਤਾਲ 'ਚ ਵੱਡੇ ਪੱਧਰ ਦੇ ਉੱਤੇ ਸੰਘਰਸ਼ ਉਲੀਕਿਆ ਜਾ ਰਿਹਾ, ਪਰ ਪਰਿਵਾਰ ਇੱਕੋ ਹੀ ਮੰਗ ਕਰ ਰਿਹਾ ਕਿ ਉਹਨਾਂ ਨੂੰ ਇਨਸਾਫ ਮਿਲੇ ਤਾਂ ਹੀ ਉਹ ਇਹ ਸੰਘਰਸ਼ ਖਤਮ ਕਰਨਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mansa, ਘਰਾਂਗਣਾ।